ਜੈ ਪੀਰਾਂ ਦੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਆਪਣੀ ਮੰਨਤ, ਆਪਣੀ ਇੱਛਾ ਉਹ ਕਿਉਂ ਨਹੀਂ ਪੂਰੀ ਹੁੰਦੀ? ਜੋ ਆਪਾਂ ਚਾਹੁੰਦੇ ਹਾਂ ਉਹ ਅੱਜ ਦੇ ਸਮੇਂ 'ਚ ਆਪਾਂ ਨੂੰ ਕਿਉਂ ਨਹੀਂ ਮਿਲਦਾ, ਹੈ ਨਾ? ਤਾਂ ਗੱਲ ਆਪਾਂ ਸ਼ੁਰੂ ਕਰਦੇ ਹਾਂ। ਜਿੰਨੀ ਵੀ ਸੰਗਤ ਸਾਰੀ ਚੈਨਲ 'ਤੇ ਆਈ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੋ ਲੋਕ ਫੇਸਬੁੱਕ 'ਤੇ ਨੇ ਉਹ ਪੇਜ ਨੂੰ ਫੋਲੋ ਕਰ ਲਿਓ ਜੀ। ਚਲੋ ਸ਼ੁਰੂ ਕਰਦੇ ਹਾਂ ਜੀ। ਦੇਖੋ, ਮੰਨਤ ਜਾਂ ਕੋਈ ਵੀ ਇੱਛਾ, ਹੈ ਨਾ, ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਕਿਸੇ ਵੀ ਪਰਮਾਤਮਾ ਰੂਪੀ ਰੂਹ ਕੋਲੋਂ, ਕੋਈ ਗੁਰੂ, ਕੋਈ ਪੀਰ, ਕੋਈ ਪੈਗੰਬਰ, ਕੋਈ ਦੇਵੀ, ਕੋਈ ਦੇਵਤਾ, ਠੀਕ ਆ, ਰੱਬ ਰੂਪੀ ਤੁਸੀਂ ਜਿਹਨੂੰ ਵੀ ਮੰਨਦੇ ਹੋ, ਅਗਰ ਤੁਸੀਂ ਉਹਨਾਂ ਕੋਲੋਂ ਸਿਰਫ ਇੱਕ ਲਾਲਚ ਕਰਕੇ ਉਹਨਾਂ ਨੂੰ ਮੰਨ ਰਹੇ ਹੋ ਤਾਂ ਤੁਹਾਡਾ ਮੰਨਣਾ ਗਲਤ ਹੈ, ਹੈ ਨਾ? ਕਿਉਂਕਿ ਤੁਹਾਡਾ ਮੰਨਣਾ ਐਵੇਂ ਦਾ ਹੋਣਾ ਚਾਹੀਦਾ ਕਿ ਬਸ ਮੈਂ ਤੁਹਾਨੂੰ ਮੰਨ ਰਿਹਾ ਕਿ ਤੁਸੀਂ ਰੱਬ ਹੋ, ਹੈ ਨਾ? ਦੇਣਾ ਨਾ ਦੇਣਾ ਮਹਾਰਾਜ ਤੇਰੀ ਇੱਛਾ, ਜੋ ਮੇਰੇ ਲਈ ਸਹੀ ਹੋਊਗਾ, ਹੈ ਨਾ, ਉਹ ਮਹਾਰਾਜ ਤੁਸੀਂ ਦੇਣਾ ਮੈਨੂੰ, ਹੈ ਨਾ? ਤਾਂ ਕਈ ਬੰਦੇ ਕੀ ਕਰਦੇ ਆ, ਉਹ ਸੋਚਦੇ ਆ ਕਿ ਵੀ ਅਸੀਂ ਕਿਸੇ ਨੂੰ ਮੰਨ ਰਹੇ ਹਾਂ ਜਾਂ ਕੋਈ ਕਿਸੇ ਤਰ੍ਹਾਂ ਦੀ ਸੇਵਾ ਨਿਭਾ ਰਹੇ ਹਾਂ, ਉਹ ਆਪਣੇ ਲਾਲਚ ਲਈ ਨਿਭਾਉਂਦੇ ਹੁੰਦੇ ਆ, ਹੈ ਨਾ? ਲਾਲਚ ਕਰਕੇ ਬੈਠੇ ਹੁੰਦੇ ਆ, ਸੋਚਦੇ ਆ ਕਿ ਸਾਨੂੰ ਆਹ ਚੀਜ਼ ਮਿਲ ਜੇਗੀ, ਉਹ ਚੀਜ਼ ਮਿਲ ਜੇਗੀ, ਠੀਕ ਹੈ ਨਾ? ਤਾਂ ਇਹੋ ਜਿਹੇ ਇਨਸਾਨਾਂ ਨੂੰ ਕਦੇ ਕੁਝ ਨਹੀਂ ਮਿਲਦਾ ਹੈਗਾ, ਠੀਕ ਹੈ ਨਾ, ਜਿਹੜੇ ਲੋਕ ਪਹਿਲਾਂ ਹੀ ਲਾਲਚ ਕਰਕੇ ਬੈਠੇ ਹੁੰਦੇ ਨੇ। ਅਤੇ ਦੂਜਾ ਨੰਬਰ, ਕੁਝ ਵੀ ਕਿਸੇ ਨੂੰ ਵੀ ਮੰਨਣਾ ਬਿਨਾਂ ਲਾਲਚ ਤੋਂ ਮੰਨੋ, ਠੀਕ ਹੈ ਨਾ? ਫਿਰ ਦੇਖੋ ਕਿ ਜੋ ਕੁਛ ਤੁਹਾਨੂੰ ਤੁਸੀਂ ਸੋਚਿਆ ਵੀ ਨਹੀਂ ਨਾ ਹੁੰਦਾ, ਉਹ ਮਹਾਰਾਜ ਤੁਹਾਨੂੰ ਆਪਣੇ ਆਪ ਦੇਈ ਜਾਂਦਾ, ਹੈ ਨਾ? ਬਸ ਆਪਣੀ ਇਮਾਨਦਾਰੀ ਨਾਲ ਮਹਾਰਾਜ ਉਸ ਰੱਬ ਰੂਪੀ ਰੂਹ ਨੂੰ ਮੰਨਦੇ ਰਹੋ ਬਸ, ਹੈ ਨਾ? ਉਹਨਾਂ ਦਾ ਸਤਿਕਾਰ ਕਰਦੇ ਰਹੋ। ਔਰ ਇੱਕ ਚੀਜ਼ ਹੋਰ ਹੈ ਕਿ ਅੱਜ ਕੱਲ੍ਹ ਲੋਕ ਦਰ ਦਰ 'ਤੇ ਭਟਕਦੇ ਫਿਰਦੇ ਆ, ਠੀਕ ਹੈ ਨਾ? ਭਰੋਸਾ ਹੋਣਾ ਵੀ ਬਹੁਤ ਬੜੀ ਚੀਜ਼ ਹੈ ਕਿ ਭਰੋਸਾ ਤੁਹਾਨੂੰ ਇੱਕ ਦਰ 'ਤੇ ਹੋਣਾ ਚਾਹੀਦਾ, ਹੈ ਨਾ? ਇੱਕ 'ਤੇ ਦੇਖੋ, ਸਜਦਾ ਸਲਾਮ ਸਭ ਲਈ ਹੈ, ਸਤਿਕਾਰ ਸਭ ਲਈ ਹੈ, ਚਾਹੇ ਉਹ ਕੋਈ ਗੁਰਦੁਆਰਾ, ਮੰਦਰ, ਮਸਜਿਦ, ਚਾਹੇ ਉਹ ਕੁਛ ਵੀ ਹੈ, ਹੈ ਨਾ? ਕਿਤੇ ਵੀ ਧਾਰਮਿਕ ਸਥਾਨ ਹੈ, ਸਜਦਾ ਸਭ ਨੂੰ ਕਰੋ, ਠੀਕ ਹੈ, ਆਦਰ ਸਤਿਕਾਰ ਸਭ ਦਾ ਕਰੋ, ਪਰ ਮੰਗੋ ਸਿਰਫ ਇੱਕ ਦਰ 'ਤੇ, ਠੀਕ ਹੈ ਨਾ? ਤਾਂ ਹੁਣ ਲੋਕ ਕੀ ਕਰਦੇ ਆ, ਛੱਤੀ ਛੱਤੀ ਜਗ੍ਹਾ ਘੁੰਮਦੇ ਨੇ, ਹੈ ਨਾ? ਛੱਤੀ ਘਰਾਂ ਦਾ ਪ੍ਰਾਹੁਣਾ ਹਮੇਸ਼ਾ ਭੁੱਖਾ ਮਰਦਾ, ਠੀਕ ਹੈ ਨਾ? ਜਿਹੜਾ ਬੰਦਾ, ਇਹ ਕਹਾਵਤਾਂ ਐਵੇਂ ਨਹੀਂ ਕਹੀ ਗਈਆਂ ਸਿਆਣਿਆਂ ਵੱਲੋਂ ਕਿ ਜਿਹੜਾ ਬੰਦਾ ਦੋ ਬੇੜੀਆਂ 'ਚ ਪੈਰ ਧਰ ਕੇ ਚੱਲਦਾ ਉਹ ਕਦੇ ਪਾਰ ਨਹੀਂ ਲੰਘਦਾ, ਠੀਕ ਹੈ ਨਾ? ਅਤੇ ਜੋ ਹੁਣ ਜਿਵੇਂ ਇੱਕ ਛੋਟੀ ਜਿਹੀ ਕਿਸੇ ਨੇ ਲਾਈਨਾਂ ਲਿਖੀਆਂ ਹੋਈਆਂ ਹਨ ਵੀ ਜੋ ਹਰ ਦਰ ਪੇ ਸਿਰ ਝੁਕ ਜਾਏ ਉਸੇ ਸਰ ਨਹੀਂ ਕਹਤੇ, ਸਰ ਜਿਸ ਦਰ ਪੇ ਨਾ ਝੁਕੇ ਉਸੇ ਦਰ ਨਹੀਂ ਕਹਤੇ, ਹੈ ਨਾ। ਵੀ ਜਿਹੜਾ ਹਰ ਇੱਕ ਜਗ੍ਹਾ ਝੁਕ ਜਾਂਦਾ ਜਾ ਕੇ ਨਾ ਮੰਗਣ ਖਾਤਰ, ਹੈ ਨਾ, ਉਹਨਾਂ ਨੂੰ ਕਦੇ ਕੁਛ ਨਹੀਂ ਮਿਲਦਾ ਹੈਗਾ, ਠੀਕ ਹੈ ਨਾ। ਅਗਰ ਬੰਦਾ ਇੱਕ ਦਰ ਦਾ ਹੋ ਕੇ ਚੱਲਦਾ ਕਿ ਮਹਾਰਾਜ ਮੈਨੂੰ ਮਿਲੇ ਨਾ ਮਿਲੇ ਮੈਂ ਤਾਂ ਤੇਰੇ ਦਰ 'ਤੇ ਝੁਕਣਾ, ਹੈ ਨਾ, ਮੈਨੂੰ ਰੱਖ ਮੈਨੂੰ ਮਾਰ ਮੈਂ ਤਾਂ ਤੇਰੇ ਦਰ 'ਤੇ ਝੁਕਣਾ, ਠੀਕ ਆ ਨਾ, ਤਾਂ ਹਮੇਸ਼ਾ ਉਸ ਬੰਦੇ ਨੂੰ ਸਭ ਕੁਛ ਮਿਲਦਾ, ਠੀਕ ਆ ਨਾ। ਬਾਕੀ ਦੇਖੋ, ਮਹਾਰਾਜ ਨੇ ਤੁਹਾਨੂੰ ਦੇਣਾ ਉਹੀ ਆ ਜੋ ਤੁਹਾਡੇ ਲਈ ਸਹੀ ਹੈ। ਉਹਨੇ ਤੁਹਾਡੇ ਮੁਤਾਬਕ ਨਹੀਂ ਤੁਹਾਨੂੰ ਦੇਣਾ ਹੈਗਾ ਕਿ ਜੋ ਤੁਸੀਂ ਸੋਚ ਰਹੇ ਹੋ। ਜੋ ਤੁਹਾਡੇ ਲਈ ਸਹੀ ਹੋਊਗਾ ਮਹਾਰਾਜ ਨੇ ਹਮੇਸ਼ਾ ਤੁਹਾਨੂੰ ਉਹ ਦੇਣਾ। ਜਿਵੇਂ ਕਹਿੰਦੇ ਜਿੰਨਾ ਦਿੱਤਾ ਉਹਦਾ ਸ਼ੁਕਰ ਕਰ, ਜੋ ਨਹੀਂ ਦਿੱਤਾ ਉਹ ਤੇਰੀ ਭਲਾਈ ਹੈ, ਜੋ ਦੇ ਕੇ ਤੇਰੇ ਤੋਂ ਖੋਹ ਲਿਆ ਉਹ ਤੇਰੀ ਪ੍ਰੀਖਿਆ ਹੈ, ਹੈ ਨਾ। ਤਾਂ ਇਹਦਾ ਮਤਲਬ ਇਹ ਆ ਵੀ ਜਿੰਨਾ ਕੁ ਤੈਨੂੰ ਮਹਾਰਾਜ ਨੇ ਦੇ ਤਾ, ਹੈ ਨਾ, ਅਗਰ ਤੂੰ ਦਿਨ ਦੇ ਵਿੱਚ ਦੋ ਟਾਈਮ ਰੋਟੀ ਖਾ ਰਿਹਾ ਤੈਨੂੰ ਦਿੱਤਾ, ਤਾਂ ਹਮੇਸ਼ਾ ਮਹਾਰਾਜ ਦਾ ਸ਼ੁਕਰ ਕਰ ਕੇ ਮੇਰੇ ਮਹਾਰਾਜ ਤੇਰਾ ਸ਼ੁਕਰ ਆ ਕਿ ਅਸੀਂ ਦੋ ਵਕਤ ਦੀ ਰੋਟੀ ਖਾ ਰਹੇ ਹਾਂ, ਨਹੀਂ ਹਾਲਾਤ ਸਾਤੋਂ ਵੀ ਬੁਰੇ ਨੇ ਲੋਕਾਂ ਦੇ, ਹੈ ਨਾ। ਤਾਂ ਦੂਜਾ, ਜੋ ਤੈਨੂੰ ਨਹੀਂ ਦਿੱਤਾ ਉਹ ਤੇਰੀ ਭਲਾਈ ਹੈ। ਇਹਦਾ ਕੀ ਅਰਥ ਹੈ? ਹੁਣ ਮੰਨ ਲਓ ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਕਿਸੇ ਮੰਦਰ ਜਾਂਦੇ ਹੋ, ਹੈ ਨਾ, ਤਾਂ ਮਹਾਰਾਜ ਤੋਂ ਮੰਗਦੇ ਹੋ ਕਿ ਮਹਾਰਾਜ ਕਿ ਮੈਨੂੰ ਗੱਡੀ ਮਿਲ ਜਾਵੇ, ਹੈ ਨਾ, ਜਾਂ ਮੋਟਰਸਾਈਕਲ ਮਿਲ ਜਾਵੇ, ਹੈ ਨਾ। ਤਾਂ ਤੁਸੀਂ ਧੱਕਾ ਕਰਦੇ ਹੋ ਕਿ ਮਹਾਰਾਜ ਮਿਲ ਜਾਵੇ ਮਿਲ ਜਾਵੇ, ਪਰ ਮਹਾਰਾਜ ਤੁਹਾਨੂੰ ਦੇ ਨਹੀਂ ਰਿਹਾ, ਹੈ ਨਾ, ਕਿਸੇ ਤਰ੍ਹਾਂ ਦਾ ਕੋਈ ਸਾਧਨ ਨਹੀਂ ਬਣ ਰਿਹਾ ਤੁਹਾਡਾ ਲੈਣੇ ਦਾ, ਹੈ ਨਾ। ਤਾਂ ਕੀ ਹੋਇਆ, ਤੁਸੀਂ ਅਚਾਨਕ ਮੰਨ ਲਓ ਐਗਜ਼ਾਮਪਲ ਇੱਕ ਉਦਾਹਰਨ ਹੈ ਵੀ ਮਹਾਰਾਜ ਨੇ ਤੁਹਾਨੂੰ ਸਿਰਫ ਇੱਕ ਤੁਹਾਡੇ ਧੱਕੇ ਕਰਨ ਨਾਲ, ਠੀਕ ਆ, ਤੁਹਾਡੀ ਭਗਤੀ ਦੇਖ ਕੇ, ਤੁਹਾਡਾ ਵਿਸ਼ਵਾਸ ਦੇਖ ਕੇ ਤੁਹਾਨੂੰ ਧੱਕੇ ਸਿਰ ਦੇ ਤੀ, ਜਦ ਕਿ ਮਹਾਰਾਜ ਨੇ ਤੁਹਾਨੂੰ ਦੇਣੀ ਨਹੀਂ ਸੀ, ਹੈ ਨਾ, ਤੁਹਾਡੇ ਲਈ ਉਹ ਚੀਜ਼ ਸਹੀ ਨਹੀਂ ਸੀ, ਤਾਂ ਮਹਾਰਾਜ ਨੇ ਧੱਕੇ ਸਿਰ ਤੁਹਾਨੂੰ ਉਹ ਚੀਜ਼ ਦੇ ਤੀ, ਮੰਨ ਲਓ ਗੱਡੀ ਤੁਹਾਨੂੰ ਦੇ ਦੇ ਤੀ। ਤਾਂ ਹੁਣ ਤੁਸੀਂ ਜਾ ਰਹੇ ਹੋ, ਰੱਬ ਨਾ ਕਰੇ ਰਸਤੇ 'ਚ ਐਕਸੀਡੈਂਟ ਹੋ ਜਾਵੇ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ, ਤਾਂ ਮਹਾਰਾਜ ਨੇ ਤੁਹਾਡਾ ਭਲਾ ਹੀ ਸੋਚਿਆ ਸੀਗਾ ਵੀ ਅਗਰ ਇਹ ਗੱਡੀ ਲਏਗਾ ਤਾਂ ਲੈ ਕੇ ਨਿਕਲੇਗਾ ਤਾਂ ਇਹਦੇ ਨਾਲ ਰਸਤੇ 'ਚ ਇਹ ਹਾਲ ਹੋਣਾ, ਤਾਂ ਇਸ ਕਰਕੇ ਇਹਨੂੰ ਮੈਂ ਚੀਜ਼ ਹੀ ਨਾ ਦੇਵਾਂ ਜਿਹਦੇ ਨਾਲ ਇਸ ਦਾ ਇਹ ਜਿਹੜੀ ਅਣਹੋਣੀ ਉਹ ਨਾ ਹੋਵੇ, ਹੈ ਨਾ। ਅਤੇ ਮਹਾਰਾਜ ਹਮੇਸ਼ਾ, ਪਰਮਾਤਮਾ ਉਹ ਹਮੇਸ਼ਾ ਬੰਦੇ ਦਾ ਚੰਗਾ ਹੀ ਸੋਚਦਾ, ਕਦੇ ਮਾੜਾ ਨਹੀਂ ਸੋਚਦਾ, ਹੈ ਨਾ। ਹੁਣ ਜੋ ਦੇ ਕੇ ਤੁਹਾਤੇ ਖੋਹ ਲਿਆ, ਇਹਦਾ ਕੀ ਅਰਥ ਹੈ? ਉਹ ਮਤਲਬ ਤੁਹਾਡੀ ਪ੍ਰੀਖਿਆ। ਇਹਦਾ ਅਰਥ ਹੈਗਾ ਕਿ ਮੰਨ ਲਓ ਹੁਣ ਤੁਹਾਨੂੰ ਐਗਜ਼ਾਮਪਲ ਦਿੰਦਾ, ਜਿਵੇਂ ਗੌਸ ਪਾਕ ਸਰਕਾਰ ਗਿਆਰ੍ਹਵੀਂ ਵਾਲੇ ਪੀਰ, ਜਿਨ੍ਹਾਂ ਨੇ ਰੂੜੀ ਮਾਤਾ ਨੂੰ, ਹੈ ਨਾ, ਔਲਾਦ ਦਿੱਤੀ, ਔਲਾਦ ਦੀ ਦਾਤ ਬਖਸ਼ੀ, ਹੈ ਨਾ। ਤਾਂ ਰੂੜੀ ਮਾਤਾ ਜੀ ਸਰਕਾਰ ਦੀ ਗਿਆਰ੍ਹਵੀਂ ਦਿੰਦੇ ਸੀਗੇ, ਹੈ ਨਾ। ਤਾਂ ਹੌਲੀ ਹੌਲੀ ਉਹ ਸਰਕਾਰ ਨੂੰ ਵੀ ਭੁੱਲ ਗਏ, ਸਰਕਾਰ ਦੀ ਗਿਆਰ੍ਹਵੀਂ ਵੀ ਭੁੱਲ ਗਏ। ਸਰਕਾਰ ਉਹਨਾਂ ਨੂੰ ਯਾਦ ਕਰਾਉਣ ਗਏ ਕਿਸੇ ਫਕੀਰ ਦਾ ਰੂਪ ਧਾਰ ਕੇ। ਤਾਂ ਮਾਤਾ ਨੂੰ ਕਹਿੰਦੇ ਆ ਕਿ ਮਾਤਾ ਸਾਨੂੰ ਭੁੱਖ ਲੱਗੀ ਹੈ, ਕੁਛ ਖਾਣੇ ਨੂੰ ਦੇ ਦੇ। ਤਾਂ ਮਾਤਾ ਨੂੰ ਹੰਕਾਰ ਹੋਇਆ ਵਾ ਸੀਗਾ, ਹੰਕਾਰ ਕਿਸ ਚੀਜ਼ ਦਾ ਵੀ ਵਧੀਆ ਰੋਟੀ ਖਾ ਰਹੇ ਤੇ ਪੈਸਾ ਸੀਗਾ, ਠੀਕ ਹੈ, ਔਲਾਦ ਨਹੀਂ ਸੀਗੀ, ਔਲਾਦ ਆ ਗਈ, ਜਵਾਨ ਹੋ ਗਿਆ ਪੁੱਤ ਵਿਆਹਣ ਜੋਗਾ, ਹੈ ਨਾ। ਉਹ ਕਹਿੰਦੀ ਵੀ ਸਾਡੇ ਕੋਲ ਨਹੀਂ ਕੁਛ ਵੀ ਹੈਗਾ, ਤੂੰ ਚਲੇ ਜਾ ਇੱਥੋਂ, ਹੈ ਨਾ, ਵੀ ਤੇਰੇ ਮੂੰਹ ਚੱਕਦਿਆਂ ਤੁਸੀਂ ਤੁਰੇ ਫਿਰ ਫਿਰਦੇ ਆ, ਵੀ ਆਪਣੀ ਮਿਹਨਤ ਕਰਕੇ ਤੁਸੀਂ ਕਮਾ ਨਹੀਂ ਸਕਦੇ, ਐਵੇਂ ਦੇ ਬੋਲ ਬੋਲ ਦਿੰਦੇ ਆ। ਤਾਂ ਸਰਕਾਰ ਕਹਿੰਦੇ ਆ ਕਿ ਮਾਤਾ ਜੇ ਤੂੰ ਰੋਟੀਆਂ ਨਹੀਂ ਦੇਣੀਆਂ ਤੂੰ ਨਾ ਦੇ, ਪਰ ਘੱਟੋ ਘੱਟ ਮਾੜਾ ਤਾਂ ਨਾ ਬੋਲ। ਤਾਂ ਸਰਕਾਰ ਫਿਰ ਕਹਿੰਦੇ ਵੀ ਅਗਰ ਰੋਟੀਆਂ ਹੈਗੀਆਂ ਤਾਂ ਦੇ ਦਿਓ, ਹੈ ਨਾ। ਤਾਂ ਰੂੜੀ ਮਾਤਾ ਆਪਣੇ ਮੁੰਡੇ ਨੂੰ ਕਹਿੰਦੀ ਆ, ਕਹਿੰਦੀ ਐਂ ਕਰ, ਦੋ ਸੁੱਕੀਆਂ ਰੋਟੀਆਂ ਪਈਆਂ, ਇਹ ਜਾਂ ਇਹਦੇ ਮੂੰਹ 'ਤੇ ਮਾਰਿਆ ਕਹਿੰਦੀ। ਤਾਂ ਉਵੇਂ ਹੀ ਕਰਦਾ ਮੁੰਡਾ ਚੱਕ ਕੇ ਸਰਕਾਰ ਦੇ ਕੋਲ ਸਿੱਟ ਦਿੰਦਾ ਰੋਟੀਆਂ ਨੂੰ, ਕਹਿੰਦਾ ਚੱਕ, ਕਹਿੰਦਾ ਖਾ ਲਾ ਆਪਣੀ। ਸਰਕਾਰ ਕਹਿੰਦਾ, ਸਰਕਾਰ ਕਹਿੰਦੇ ਵੀ ਵੀ ਇਹ ਜੋ ਤੁਸੀਂ ਰੋਟੀ ਦਿੱਤੀ ਆ ਮੈਨੂੰ, ਹੈ ਨਾ, ਵੀ ਇੰਨੀ ਬੇਕਦਰੀ ਨਾਲ ਦਈ ਆ, ਵੀ ਕੋਈ ਗੱਲ ਨਹੀਂ ਅਸੀਂ ਯਾਦ ਰੱਖਾਂਗੇ। ਕਹਿੰਦੀ ਤੂੰ ਕੀ ਯਾਦ ਰੱਖੇਂਗਾ, ਤੇਰੇ ਵਰਗੇ ਛੱਤੀ ਫਕੀਰ ਦੇਖੇ ਨੇ ਮੈਂ। ਤਾਂ ਸਰਕਾਰ ਹੱਸ ਕੇ ਕਹਿੰਦੇ ਨੇ, ਕਹਿੰਦੇ ਛੱਤੀ ਨਹੀਂ ਤਾਂ ਹਜ਼ਾਰਾਂ ਦੇਖੇ ਹੋਣਗੇ, ਲੱਖਾਂ ਦੇਖੇ ਹੋਣਗੇ, ਹੈ ਨਾ, ਪਰ ਮੈਂ ਇੱਕੋ ਹਾਂ। ਕੋਈ ਗੱਲ ਨਹੀਂ, ਕਹਿੰਦੇ ਸਮਾਂ ਆਊਗਾ ਫਿਰ ਦੇਖ ਲੈਂਦੇ ਹਾਂ। ਤਾਂ ਸਮਾਂ ਆਉਂਦਾ, ਠੀਕ ਹੈ ਨਾ। ਹੁਣ ਇੱਥੇ ਗੱਲ ਆ ਗਈ ਵੀ ਜੋ ਦੇ ਕੇ ਤੇਰੇ ਤੋਂ ਖੋਹ ਲਏ ਉਹ ਤੇਰੀ ਪ੍ਰੀਖਿਆ ਹੈ, ਹੈ ਨਾ। ਹੁਣ ਸੁਣਿਓ ਗੱਲ ਨੂੰ ਅੱਗੇ। ਤਾਂ ਮੁੰਡਾ ਵਿਆਹਣ ਵਾਲਾ ਹੋ ਜਾਂਦਾ, ਮੁੰਡੇ ਦੀ ਜੰਝ ਵਿਆਹੁਣ ਜਾਂਦੀ ਹੈ। ਤਾਂ ਜਦੋਂ ਜੰਝ ਕਹਿੰਦੇ ਵਿਆਹ ਕੇ ਵਾਪਸ ਆਉਂਦੀ ਹੈ, ਤਾਂ ਉਹ ਮਤਲਬ ਕਿਸ਼ਤੀ ਵਿੱਚ ਸੀਗਾ ਸਮਾਂ ਉਸ ਟਾਈਮ, ਹੈ ਨਾ। ਉਹ ਕਿਸ਼ਤੀ ਜਾਂਦੀ ਹੈ, ਸਮੁੰਦਰ ਆਪਣਾ ਦਰਿਆ ਪਾਰ ਕਰਦੀ ਹੈ ਅਤੇ ਦਰਿਆ 'ਚੋਂ ਹੀ ਵਾਪਸ ਆਉਂਦੀ ਹੈ। ਜਦੋਂ ਵਾਪਸ ਦਰਿਆ ਦੇ, ਹੈ ਨਾ, ਸੈਂਟਰ ਵਿੱਚ ਆ ਜਾਂਦੀ ਹੈ, ਤਾਂ ਸਰਕਾਰ ਦਾ ਇੱਕ ਜਲਵਾ ਹੁੰਦਾ, ਹੈ ਨਾ, ਉਹ ਬੇੜਾ ਡੁੱਬ ਜਾਂਦਾ, ਉਹ ਕਿਸ਼ਤੀ ਡੁੱਬ ਜਾਂਦੀ ਹੈ। ਤਾਂ ਪਿੰਡ 'ਚ ਰੌਲਾ ਪੈ ਜਾਂਦਾ, ਕਹਿੰਦੇ ਮਾਤਾ ਤੂੰ ਖੁਸ਼ੀਆਂ ਮਨਾਉਂਦੀ ਫਿਰਦੀ ਵੀ ਤੇਰੀ ਮੁੰਡੇ ਦਾ ਤਾਂ ਕਹਿੰਦੇ ਵੀ ਬੇੜਾ ਡੁੱਬ ਗਿਆ, ਵੀ ਉਹਦੀ ਤਾਂ ਸਾਰੀ ਜੰਝ ਆ ਜਿਹੜੀ ਬੇੜੇ ਵਿੱਚ ਸੀਗੀ, ਹੈ ਨਾ, ਵੀ ਉਹ ਤਾਂ ਸਾਰੀ ਪਾਣੀ 'ਚ ਡੁੱਬ ਗਈ ਉਹ। ਤਾਂ ਰੂੜੀ ਮਾਤਾ ਰੋਂਦੀ ਆ, ਕੁਰਲਾਉਂਦੀ ਆ, ਹੈ ਨਾ, ਸਰਕਾਰ ਨੂੰ ਯਾਦ ਕਰਦੀ ਆ, ਕਹਿੰਦੀ ਸਰਕਾਰ ਵੀ ਜੇ ਤੂੰ ਦੇ ਕੇ ਖੋਹਣਾ ਹੀ ਸੀਗਾ ਫਿਰ ਦਿੱਤਾ ਕਿਉਂ ਸੀਗਾ ਮੈਨੂੰ, ਹੈ ਨਾ, ਵੀ ਜੇ ਤੂੰ ਦੇ ਕੇ ਇਹਨੂੰ ਖੋਹਣਾ ਹੀ ਸੀਗਾ ਫਿਰ ਮੈਨੂੰ ਦਿੱਤਾ ਕਿਉਂ ਸੀਗਾ? ਪਰ ਰੂੜੀ ਮਾਤਾ ਦਾ ਭਰੋਸਾ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਦੇ ਉੱਪਰ ਸੀਗਾ। ਉਹ ਸਰਕਾਰ ਨੂੰ ਬਾਰਾਂ ਸਾਲ ਯਾਦ ਕਰਦੀ ਆ, ਉਸੀ ਦਰਿਆ ਦੇ ਕੰਢੇ ਬੈਠ ਕੇ ਕਹਿੰਦੀ ਆ ਸਰਕਾਰ ਨੂੰ, ਕਹਿੰਦੀ ਸਰਕਾਰ ਵੀ ਮੈਂ ਤਾਂ ਤੇਰੀ ਹਾਂ, ਵੀ ਰੱਖਣਾ ਨਾ ਰੱਖਣਾ ਮਹਾਰਾਜ, ਹੈ ਨਾ, ਬੇੜੀ ਬੰਨੇ ਲਾਉਣੀ ਨਹੀਂ ਲਾਉਣੀ ਮਹਾਰਾਜ ਤੇਰੀ ਮਰਜ਼ੀ ਹੈ। ਤਾਂ ਸਰਕਾਰ ਬਾਰਾਂ ਸਾਲ ਬਾਅਦ ਆਉਂਦੇ ਆ ਤਾਂ ਰੂੜੀ ਮਾਤਾ ਨੂੰ ਕਹਿੰਦੇ ਆ, ਕਹਿੰਦੇ ਹਾਂ ਹਾਂ ਰੂੜੀ, ਕਹਿੰਦੇ ਵੀ ਕਿਵੇਂ ਯਾਦ ਕਰਿਆ ਤੂੰ, ਹੈ ਨਾ। ਤਾਂ ਰੂੜੀ ਮਾਤਾ ਦਾ ਅਸਲ ਨਾਮ ਮਾਤਾ ਸਲੀਮਾ ਸੀਗਾ, ਹੈ ਨਾ। ਤਾਂ ਉਹਨਾਂ ਨੂੰ ਕਹਿੰਦੇ ਮਾਤਾ ਸਲੀਮਾ ਤੂੰ ਕਿਵੇਂ ਯਾਦ ਕਰਿਆ ਸਾਨੂੰ? ਅਤੇ ਸਰਕਾਰ ਨੂੰ ਦੱਸਦੀ ਹੈ, ਕਹਿੰਦੀ ਵੀ ਇੱਦਾਂ, ਕਹਿੰਦੀ ਵੀ ਮੇਰੇ ਪੁੱਤ ਦੀ ਜੰਝ ਗਈ ਸੀਗੀ, ਵੀ ਉਹ ਵਾਪਸ ਆਉਂਦੇ ਹੋਏ ਡੁੱਬ ਗਈ, ਕਹਿੰਦੀ ਵੀ ਤੈਂ ਤਾਂ ਵੀ ਆਪੇ ਮੈਨੂੰ ਹੈ ਨਾ ਜੋ ਔਲਾਦ ਦੇ ਕੇ, ਕਹਿੰਦੀ ਵੀ ਤੈਂ ਔਲਾਦ ਨੂੰ ਵਾਪਸ ਖੋਹ ਲਿਆ ਤੈਂ ਮੇਰੇ ਤੋਂ, ਵੀ ਫਿਰ ਦਿੱਤੀ ਕਿਉਂ ਸੀਗੀ ਮੈਨੂੰ? ਤਾਂ ਸਰਕਾਰ ਕੀ ਕਰਦੇ ਆ, ਤਰਸ ਖਾਂਦੇ ਆ। ਤਾਂ ਇੱਕ ਬੇੜਾ ਤਰਿਆ ਆਉਂਦਾ ਦਰਿਆ ਦੇ ਵਿੱਚ। ਸਰਕਾਰ ਕਹਿੰਦੇ ਦੇਖੀ ਬੇੜਾ ਉਹ ਕਿਹਦਾ, ਵੀ ਵੀ ਉਹ ਬੇੜਾ ਦੇਖਤਾ ਵੀ ਤੇਰਾ ਤਾਂ ਨਹੀਂ ਹੈਗਾ। ਉਹ ਕਹਿੰਦੀ ਸਰਕਾਰ ਉਲਝੀ ਬੈਠੀ ਸੀਗੀ ਆਪੋ ਆਪਣੇ 'ਚ, ਕਹਿੰਦੀ ਸਰਕਾਰ ਵੀ ਉਹ ਬੇੜਾ ਵੀ ਕਹਿੰਦੇ ਤੁਹਾਡਾ ਹੀ ਹੋਣਾ, ਕਹਿੰਦੇ ਕਹਿੰਦੀ ਮੈਨੂੰ ਕੀ ਪਤਾ ਸਰਕਾਰ। ਤਾਂ ਮਹਾਰਾਜ ਖੁਸ਼ ਹੁੰਦੇ ਆ, ਉਸ ਟਾਈਮ ਹੱਕ ਦਾ ਨਾਅਰਾ ਮਾਰਦੇ ਆ, ਹੈ ਨਾ। ਤਾਂ ਜਿੰਨੇ ਵੀ ਉਸ ਟਾਈਮ ਦੇ ਕਹਿੰਦੇ ਬੇੜੇ ਡੁੱਬੇ ਵੇ ਸੀਗੇ, ਉਹਦੇ ਨਾਲ ਨਾਲ ਉਹ ਵੀ ਸਰਕਾਰ ਨੇ ਤਾਰਤੇ ਸੀਗੇ, ਹੈ ਨਾ। ਤਾਂ ਇਹਦੇ ਵਿੱਚ ਸਿੱਖਿਆ ਇਹ ਹੈ ਇਸ ਗੱਲ ਦੇ ਵਿੱਚ ਕਿ ਸਰਕਾਰ ਨੇ ਦਿੱਤਾ ਵੀ, ਹੈ ਨਾ, ਅਤੇ ਵਾਪਸ ਵੀ ਖੋਹ ਲਿਆ, ਉਹਦੀ ਪ੍ਰੀਖਿਆ ਲੈ ਲਈ। ਜਿਸ ਟਾਈਮ ਖੋਹਿਆ, ਅਗਰ ਕੋਈ ਹੋਰ ਹੁੰਦੀ ਤਾਂ ਉਹ ਇਹ ਸਮਝ ਲੈਂਦੀ ਵੀ ਮੇਰਾ ਪੁੱਤ ਡੁੱਬ ਗਿਆ, ਬਸ ਗੱਲ ਕਹਾਣੀ ਖਤਮ ਹੈ, ਉਹ ਸਰਕਾਰ ਨੂੰ ਵੀ ਭੁੱਲ ਜਾਂਦੀ। ਪਰ ਉਹਨੇ ਸਰਕਾਰ ਦੇ ਉੱਪਰ ਭਰੋਸਾ ਰੱਖਿਆ ਕਿ ਸਰਕਾਰ ਕਦੇ ਨਾ ਕਦੇ ਆਉਣਗੇ, ਮੇਰਾ ਡੁੱਬਿਆ ਬੇੜਾ ਜ਼ਰੂਰ ਤਾਰਨਗੇ, ਠੀਕ ਹੈ ਨਾ। ਫਿਰ ਜਿਸ ਟਾਈਮ ਉਹਦੀ ਪ੍ਰੀਖਿਆ ਹੋਈ ਨਾ, ਤਾਂ ਉਹਨੂੰ ਉਹਦੀ ਖੋਈ ਵੀ ਚੀਜ਼ ਵੀ ਉਹਨੂੰ ਵਾਪਸ ਮਿਲ ਗਈ, ਹੈ ਨਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਭਰੋਸਾ ਜਿਹੜਾ ਉਹ ਸਭ ਨਾਲੋਂ ਬੜਾ ਹੈ, ਠੀਕ ਹੈ ਨਾ। ਕਿਉਂ ਮੰਗਣ ਨੂੰ ਉਹ ਕਿਸੇ ਹੋਰ ਤੋਂ ਵੀ ਮੰਗ ਸਕਦੀ ਤੀ, ਕਿਸੇ ਹੋਰ ਨੂੰ ਵੀ ਯਾਦ ਕਰ ਸਕਦੀ ਤੀ, ਹੈ ਨਾ, ਕਹਿ ਸਕਦੀ ਤੀ ਕਿ ਹਾਂ ਵੀ ਮੇਰਾ ਬੇੜਾ ਡੁੱਬਿਆ ਤਾਰ, ਪਰ ਉਹਨੇ ਉਮੀਦ ਕਿਸ ਤੋਂ ਰੱਖੀ? ਸਰਕਾਰ ਗੌਸ ਪਾਕ ਸਰਕਾਰ ਤੋਂ, ਹੈ ਨਾ। ਐਵੇਂ ਦੇ ਭਰੋਸੇ ਹੋਣੇ ਚਾਹੀਦੇ। ਅੱਜ ਦੇ ਸਮੇਂ 'ਚ ਬਾਰਾਂ ਸਾਲ ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਬਾਰਾਂ ਦਿਨ ਦਾ ਸਬਰ ਕਰਕੇ ਨਹੀਂ ਬੈਠਦਾ। ਬਾਰਾਂ ਦਿਨ ਕਿਸੇ ਧਾਰਮਿਕ ਸਥਾਨ 'ਤੇ ਜਾ ਕੇ ਮੱਥਾ ਟੇਕ ਕੇ ਮੱਥੇ ਰਗੜ ਕੇ ਕਹਿੰਦਾ ਵੀ ਮੈਨੂੰ ਮਿਲ ਜਾਵੇ, ਨਹੀਂ ਮਿਲਦਾ ਅਗਲਾ ਕਹਿੰਦਾ ਵੀ ਮੇਰਾ ਤਾਂ ਇੱਥੋਂ ਕੰਮ ਹੀ ਨਹੀਂ ਬਣਿਆ, ਹੈ ਨਾ। ਭਰੋਸਾ ਕਰਨਾ ਬਹੁਤ ਬੜੀ ਗੱਲ ਹੈ ਅਤੇ ਭਰੋਸੇ 'ਤੇ ਚੱਲਣਾ ਬਹੁਤ ਵੀ ਬਹੁਤ ਬੜੀ ਗੱਲ ਆ ਉਹ ਵੀ। ਅਤੇ ਤਾਂ ਭਾਈ ਇਹਦੇ ਵਿੱਚ ਤਾਂ ਦੇਖੋ ਇਹੀ ਗੱਲ ਆ ਵੀ ਤੁਸੀਂ ਵੱਧ ਤੋਂ ਵੱਧ ਆਪਣੀ ਸਰਕਾਰਾਂ ਦੇ ਉੱਪਰ, ਤੁਸੀਂ ਜਿਨ੍ਹਾਂ ਨੂੰ ਵੀ ਰੱਬ ਰੂਪੀ ਤੁਸੀਂ ਮੰਨਦੇ ਹੋ, ਉਹਨਾਂ 'ਤੇ ਭਰੋਸਾ ਰੱਖਿਆ ਕਰੋ ਕਿ ਦੇਣਾ ਨਾ ਦੇਣਾ ਮਹਾਰਾਜ ਤੇਰੀ ਮਰਜ਼ੀ ਹੈ, ਠੀਕ ਹੈ ਨਾ। ਉਹਨਾਂ ਦੀ ਰਜ਼ਾ ਵਿੱਚ ਰਾਜ਼ੀ ਰਿਹਾ ਕਰੋ। ਜੋ ਦੇ ਤਾ ਠੀਕ ਆ, ਜੋ ਨਹੀਂ ਦਿੱਤਾ ਉਹਦੇ ਲਈ ਫੋਰਸ ਨਾ ਕਰੋ, ਆਪਣੀ ਧੱਕੇ ਨਾਲ ਦੁਆ ਬੇਨਤੀ ਨਾ ਕਰਿਆ ਕਰੋ, ਠੀਕ ਹੈ ਨਾ। ਮਹਾਰਾਜ ਤੋਂ ਹਮੇਸ਼ਾ ਸਿਰਫ ਉਹਨੇ ਦਰ ਦੀ ਸੇਵਾ ਮੰਗਿਆ ਕਰੋ, ਠੀਕ ਹੈ ਨਾ। ਉਹਨਾਂ ਦੇ ਨਾਮ ਦੀ ਕਮਾਈ ਮੰਗਿਆ ਕਰੋ, ਠੀਕ ਹੈ ਨਾ। ਅੱਜ ਦਾ ਸਮਾਂ ਇਸੀ ਕਰਕੇ ਲੋਕਾਂ ਨੂੰ ਇਹ ਚੀਜ਼ਾਂ ਮਿਲਦੇ ਨਹੀਂ ਹੈ, ਕਿਉਂਕਿ ਲੋਕਾਂ ਕੋਲ ਸਬਰ ਨਹੀਂ ਹੈਗਾ, ਲੋਕਾਂ ਕੋਲ ਭਰੋਸਾ ਨਹੀਂ ਹੈਗਾ, ਠੀਕ ਹੈ ਨਾ। ਭਰੋਸਾ ਰੱਖਣਾ ਤਾਂ ਰੂੜੀ ਮਾਤਾ ਵਾਂਗ ਭਰੋਸਾ ਰੱਖੋ, ਠੀਕ ਹੈ ਨਾ। ਐਵੇਂ ਦੀਆਂ ਬਹੁਤ ਕਿੱਸੇ ਨੇ ਜਿਹੜੇ ਕਿ ਭਰੋਸਾ ਲੋਕਾਂ ਦਾ ਦਰਸਾਉਂਦੇ ਨੇ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਭਰੋਸੇ ਦੇ ਵਿੱਚ ਲੋਕਾਂ ਨੇ ਪਰਮਾਤਮਾ ਨੂੰ ਹਾਸਲ ਕਰ ਲਿਆ, ਠੀਕ ਹੈ ਨਾ। ਧੰਨੇ ਭਗਤ ਨੇ ਪੱਥਰ 'ਚੋਂ ਰੱਬ ਪਾ ਲਿਆ ਇੱਕ ਭਰੋਸੇ ਦੇ ਉੱਪਰ, ਠੀਕ ਹੈ ਨਾ। ਉਹ ਭਰੋਸਾ ਸੀਗਾ ਤਾਂ ਮਹਾਰਾਜ ਨੂੰ ਪੱਥਰ ਵਿੱਚੋਂ ਵੀ ਪ੍ਰਗਟ ਹੋਣਾ ਪਿਆ, ਠੀਕ ਹੈ ਨਾ। ਅੱਜ ਦੇ ਸਮੇਂ 'ਚ ਤੁਸੀਂ ਆਪਣੇ ਆਪ ਅੰਦਰ ਝਾਤੀ ਮਾਰ ਕੇ ਦੇਖੋ, ਕਿੱਥੋਂ ਤੁਸੀਂ ਕਿਤੇ ਵੀ ਜਾਂਦੇ ਹੋ, ਹੈ ਨਾ, ਜਾਂ ਤੁਸੀਂ ਜਾ ਰਹੇ ਹੋ, ਠੀਕ ਹੈ, ਤੁਸੀਂ ਕਿੰਨਾ ਭਰੋਸਾ ਕਰਕੇ ਜਾ ਰਹੇ ਹੋ ਜਾਂ ਤੁਸੀਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਭਰੋਸਾ ਕਰਕੇ ਜਾਂਦੇ ਨੂੰ, ਠੀਕ ਹੈ ਨਾ। ਅਗਰ ਤੁਸੀਂ ਮਨ 'ਚ ਲਾਲਚ ਲੈ ਕੇ ਜਾ ਰਹੇ ਹੋ, ਠੀਕ ਹੈ ਨਾ, ਤਾਂ ਭਰੋਸਾ ਜਾਂ ਉਹ ਚੀਜ਼ ਤੁਹਾਡੀ ਵਿਅਰਥ ਹੈ, ਠੀਕ ਹੈ ਨਾ। ਭਰੋਸਾ ਐਸਾ ਹੋਣਾ ਚਾਹੀਦਾ ਕਿ ਮਹਾਰਾਜ ਮੈਂ ਤੇਰੇ ਦਰ ਦਾ, ਬਸ ਤੇਰੇ ਦਰ ਦਾ ਹੋ ਕੇ ਜੀਣਾ, ਤੇਰੇ ਦਰ ਦਾ ਹੋ ਕੇ ਮਰਨਾ, ਠੀਕ ਹੈ ਨਾ। ਚੀਜ਼ ਕੋਈ ਮਿਲੇ ਨਾ ਮਿਲੇ ਤਾਂ ਅਲੱਗ ਦੀ ਇੱਕ ਅਲੱਗ ਮੈਟਰ ਹੈ, ਕਿਉਂਕਿ ਮਹਾਰਾਜ ਨੇ ਆਪਣੇ ਆਪ ਦੇਖ ਲੈਣਾ ਤੁਹਾਨੂੰ ਕਿਹੜੀ ਚੀਜ਼ ਦੀ ਕਮੀ ਹੈ। ਮਹਾਰਾਜ ਨੇ ਸਮਾਂ ਆਉਣ 'ਤੇ ਤੁਹਾਨੂੰ ਆਪਣੇ ਆਪ ਦੇ ਦੇਣਾ, ਠੀਕ ਆ। ਬਸ ਤੁਸੀਂ ਆਪਣੇ ਕਰਮ ਦੇ ਅਨੁਸਾਰ ਸਹੀ ਚੱਲਦੇ ਰਹੋ, ਠੀਕ ਆ ਨਾ। ਇਸ ਕਰਕੇ ਕਿਤੇ ਵੀ ਜਾਂਦੇ ਹੋ, ਗੁਰਦੁਆਰਾ, ਮੰਦਰ, ਮਸਜਿਦ, ਦੇਖੋ ਸਭ ਜਗ੍ਹਾ ਪਰਮਾਤਮਾ ਵਾਸ ਕਰਦਾ, ਹਰ ਇੱਕ ਜਗ੍ਹਾ ਇੱਕੋ ਚੀਜ਼ ਹੈ, ਠੀਕ ਆ ਨਾ। ਸਿਰਫ ਤੁਹਾਡੇ ਭਰੋਸੇ ਦੀ ਗੱਲ ਹੈ, ਠੀਕ ਆ ਨਾ। ਤਾਂ ਆਪਣਾ ਭਰੋਸਾ ਕਰਕੇ ਚੱਲੋ ਤਾਂ ਜੋ ਮਹਾਰਾਜ ਦੀ ਨਿਗਾਹ ਦੇ ਵਿੱਚ ਤੁਸੀਂ ਆ ਸਕੋ, ਠੀਕ ਆ। ਮਹਾਰਾਜ ਤੁਹਾਨੂੰ ਆਪਣੀ ਕਰਮ ਨਵਾਜ਼ੀਆਂ ਜਿਹੜੀਆਂ ਉਹ ਬਖਸ਼ ਸਕਣ, ਠੀਕ ਆ ਨਾ। ਬਾਕੀ ਅਗਰ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਗਲਤ ਬੋਲੀ ਗਈ ਹੋਵੇ ਤਾਂ ਆਪਣਾ ਦਾਸ ਸਮਝ ਕੇ ਮਾਫ ਕਰਨਾ। ਜੈ ਪੀਰਾਂ ਦੀ।